ਇਹ ਦਾਸਤਾਨ ਕਿਸੇ ਆਮ ਮਨੁੱਖ ਦੀ ਨਹੀਂ, ਇਹ ਗਾਥਾ ਹੈ ਉਹ ਸੂਰਮੇ ਦੀ ਜਿਸ ਨੇ ਆਪਣੀ ਜਵਾਨੀ, ਆਪਣਾ ਘਰ, ਆਪਣਾ ਸਭ ਕੁਝ ਕੌਮ ਦੇ ਲੇਖੇ ਲਾ ਦਿੱਤਾ। ਇੱਕ ਅਜਿਹਾ ਯੋਧਾ ਜਿਸ ਦੀਆਂ ਨੀਲੀਆਂ ਅੱਖਾਂ ਵਿੱਚ ਖਾਲਿਸਤਾਨ ਦਾ ਸੁਪਨਾ ਸੀ। ਜਦੋਂ ਪੰਜਾਬ ਦੀ ਧਰਤੀ 1984 ਦੇ ਜ਼ਖਮਾਂ ਨਾਲ ਕਰਾਹ ਰਹੀ ਸੀ, ਉਦੋਂ ਮਾਲਵੇ ਦੇ ਪਿੰਡ Takhanwadh ਤੋਂ ਇੱਕ ਸ਼ੇਰ ਨੇ ਦਹਾੜ ਮਾਰੀ। ਉਹ ਨਾਮ ਸੀ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਲੈਫਟੀਨੈਂਟ ਜਨਰਲ Bhai Darshan Singh Takhanwadh. ਇਹ ਕੋਈ ਕਲਪਨਾ ਨਹੀਂ, ਇਹ ਸਾਡੇ ਕੱਲ੍ਹ ਦਾ ਉਹ ਸੱਚ ਹੈ ਜਿਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਜ਼ਿਲ੍ਹਾ ਮੋਗਾ ਦਾ ਪਿੰਡ Takhanwadh, ਸਾਲ 1957। ਇੱਥੇ ਜਨਮੇ ਭਾਈ ਦਰਸ਼ਨ ਸਿੰਘ ਬਚਪਨ ਤੋਂ ਹੀ ਗੰਭੀਰ ਸੁਭਾਅ ਵਾਲੇ ਸਨ। 6 ਫੁੱਟ ਤੋਂ ਲੰਬਾ ਕੱਦ, ਚੌੜੀ ਛਾਤੀ, ਚਿਹਰੇ ਤੇ ਗੁਰਸਿੱਖੀ ਦਾ ਨੂਰ, ਪਰ ਸਰੀਰਕ ਤਾਕਤ ਉਹਨਾਂ ਦਾ ਮਕਸਦ ਨਹੀਂ ਸੀ। ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਅਤੇ ਦਿੱਲੀ ਦੀਆਂ ਸੜਕਾਂ ਤੇ ਸਿੱਖਾਂ ਦਾ ਕਤਲੇਆਮ ਸ਼ੁਰੂ ਹੋਇਆ, ਤਾਂ ਭਾਈ ਦਰਸ਼ਨ ਸਿੰਘ ਦੀ ਰੂਹ ਕੰਬ ਗਈ। ਇੱਕ ਕਿਸਾਨ ਦਾ ਪੁੱਤ ਜਿਸ ਦੇ ਹੱਥ ਹਲ ਫੜਦੇ ਸੀ, ਉਹਨਾਂ ਹਥਿਆਰ ਫੜ ਲਏ। ਉਹਨਾਂ ਨੇ ਸਮਝ ਲਿਆ ਸੀ ਕਿ ਗੁਲਾਮੀ ਦੀਆਂ ਜ਼ੰਜੀਰਾਂ ਹੁਣ ਤੋੜਨੀਆਂ ਪੈਣਗੀਆਂ। ਉਹ ਘਰ-ਬਾਰ ਤਿਆਗ ਕੇ ਖਾਲਿਸਤਾਨ ਲਿਬਰੇਸ਼ਨ ਫੋਰਸ ਵਿੱਚ ਸ਼ਾਮਿਲ ਹੋਏ, ਜਿੱਥੇ ਉਹਨਾਂ ਦੇ ਨਾਲ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਭਾਈ ਅਵਤਾਰ ਸਿੰਘ ਬ੍ਰਹਮਾ ਵਰਗੇ ਸੂਰਮੇ ਖੜੇ ਸਨ। 18 ਜੂਨ 1987, ਥਾਣਾ ਬਾਘਾ ਪੁਰਾਣਾ। ਇੱਥੇ ਦਾ ਮੁਖੀ ਇੰਸਪੈਕਟਰ ਮੀਤ ਸਿੰਘ ਸਿੱਖ ਨੌਜਵਾਨਾਂ ਤੇ ਤਸ਼ੱਦਦ ਲਈ ਬਦਨਾਮ ਸੀ। ਉਹ ਸਮਝਦਾ ਸੀ ਕਿ ਸਰਕਾਰੀ ਵਰਦੀ ਦਾ ਰੋਬ ਕੌਮ ਦੀ ਆਵਾਜ਼ ਨੂੰ ਖਾਮੋਸ਼ ਕਰ ਦੇਵੇਗਾ, ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਦਾ ਵਾਹ ਕਿਹੜਿਆਂ ਨਾਲ ਪੈਣ ਵਾਲਾ ਹੈ। ਸਵੇਰੇ 9 ਵਜੇ ਜਦੋਂ ਥਾਣਾ ਭਰਿਆ ਪਿਆ ਸੀ, ਭਾਈ ਦਰਸ਼ਨ ਸਿੰਘ Takhanwadh, ਭਾਈ ਗੁਰਜੰਟ ਸਿੰਘ ਤੇ ਉਹਨਾਂ ਦੇ ਸਾਥੀ ਸਿੱਧੇ ਮੌਤ ਦੇ ਮੂੰਹ ਵਿੱਚ ਦਾਖਲ ਹੋਏ। ਇਹ ਕੋਈ ਲੁਕਵਾਂ ਹਮਲਾ ਨਹੀਂ ਸੀ, ਇਹ ਸੀ ਸਿੱਧੀ ਚੁਣੌਤੀ। ਦਿਨ ਦਿਹਾੜੇ ਪੁਲਿਸ ਦੇ ਗੜ੍ਹ ਵਿੱਚ ਜਾ ਕੇ ਉਹਨਾਂ ਨੇ ਉਸ ਜ਼ਾਲਿਮ ਇੰਸਪੈਕਟਰ ਨੂੰ ਉਸ ਦੇ ਕੀਤੇ ਦੀ ਸਜ਼ਾ ਦਿੱਤੀ। ਇਸ ਕਾਰਵਾਈ ਨੇ ਪੂਰੇ ਪੁਲਿਸ ਤੰਤਰ ਨੂੰ ਹਿਲਾ ਦਿੱਤਾ। ਸਰਕਾਰ ਨੂੰ ਸਮਝ ਆ ਗਿਆ ਕਿ ਇਹ ਯੋਧੇ ਨਾ ਮਰਨ ਤੋਂ ਡਰਦੇ ਹਨ, ਨਾ ਮਾਰਨ ਤੋਂ। ਜਦੋਂ ਸਰਕਾਰ ਯੋਧਿਆਂ ਨੂੰ ਮੈਦਾਨ ਵਿੱਚ ਹਰਾ ਨਾ ਸਕੀ, ਉਹਨਾਂ ਨੇ ਆਪਣਾ ਸਭ ਤੋਂ ਗੰਦਾ ਰੂਪ ਦਿਖਾਇਆ। ਸਿੰਘਾਂ ਦੇ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਭਾਈ ਦਰਸ਼ਨ ਸਿੰਘ ਦੇ ਸਾਥੀ ਭਾਈ ਬਲਦੇਵ ਸਿੰਘ ਦੇਬਾ ਦੇ ਪਰਿਵਾਰ ਨਾਲ ਜੋ ਬਰਨੀ ਹੋਈ, ਉਹ ਸੁਣ ਕੇ ਪੱਥਰ ਦਿਲ ਵੀ ਪਿਘਲ ਜਾਏ। ਉਹਨਾਂ ਦੀ ਪਤਨੀ ਬੀਬੀ ਦਰਸ਼ਨ ਕੌਰ ਅਤੇ 9 ਮਹੀਨੇ ਦੇ ਬੱਚੇ ਨੂੰ ਹਿਰਾਸਤ ਵਿੱਚ ਲਿਆ ਗਿਆ। ਨਹਿਰ ਦੇ ਪੁਲ ਤੇ ਰੋਕ ਕੇ ਰਾਈਫਲਾਂ ਦੇ ਬੱਟਾਂ ਨਾਲ ਕੁੱਟਿਆ ਗਿਆ। ਘਰ ਲੁੱਟ ਕੇ ਅੱਗ ਦਿੱਤੀ ਗਈ, ਪਸ਼ੂ ਤੱਕ ਖੁੱਲ੍ਹੇ ਛੱਡ ਦਿੱਤੇ ਗਏ। ਪਰ ਧੰਨ ਉਹ ਮਾਵਾਂ ਤੇ ਭੈਣਾਂ ਜਿਨ੍ਹਾਂ ਨੇ ਇੰਨਾ ਤਸ਼ੱਦਦ ਸਹਿ ਕੇ ਵੀ ਸਿਦਕ ਨਹੀਂ ਛੱਡਿਆ। ਉਹ ਯੋਧਿਆਂ ਲਈ ਅਰਦਾਸਾਂ ਕਰਦੀਆਂ ਰਹੀਆਂ। ਭਾਈ ਦਰਸ਼ਨ ਸਿੰਘ ਇਹ ਸਭ ਜਾਣਦੇ ਸਨ, ਪਰ ਉਹਨਾਂ ਦੇ ਕਦਮ ਕਦੇ ਪਿੱਛੇ ਨਹੀਂ ਹਟੇ। ਤੇ ਫੇਰ ਆਈ ਉਹ ਕਾਲੀ ਰਾਤ, 11 ਮਈ 1989, ਪਿੰਡ ਕਾਉਂਕੇ ਕਲਾਂ। ਪੁਲਿਸ ਅਤੇ ਸੀਆਰਪੀਐਫ ਨੇ ਪਿੰਡ ਨੂੰ ਘੇਰ ਲਿਆ। ਰਿਕਾਰਡ ਕਹਿੰਦੇ ਨੇ ਕਿ ਮੁਕਾਬਲਾ ਹੋਇਆ, ਪਰ ਸੱਚ ਜੋ ਪਰਿਵਾਰ ਦੱਸਦੇ ਹਨ ਉਹ ਵੱਖਰਾ ਹੈ ਕਿ ਤੜਕੇ 3 ਵਜੇ ਜਦੋਂ ਭਾਈ ਸਾਹਿਬ ਇਸ਼ਨਾਨ ਕਰ ਰਹੇ ਸਨ, ਪੁਲਿਸ ਨੇ ਧੋਖੇ ਨਾਲ ਘਰ ਤੇ ਧਾਵਾ ਮਾਰਿਆ। ਬਿਨਾਂ ਕਿਸੇ ਮੁਕਾਬਲੇ ਦਾ ਮੌਕਾ ਦਿੱਤੇ ਉਹਨਾਂ ਨੂੰ ਤੇ ਉਹਨਾਂ ਦੇ ਸਾਥੀ ਭਾਈ ਹਰਵਿੰਦਰ ਸਿੰਘ ਲੱਡੂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਉਹਨਾਂ ਨੂੰ ਜਗਰਾਓਂ ਦੇ ਉਸ ਬਦਨਾਮ ਤਸ਼ੱਦਦ ਕੇਂਦਰ ਵਿੱਚ ਲਿਜਾਇਆ ਗਿਆ, ਜਿੱਥੇ ਐਸਐਸਪੀ ਗੋਵਿੰਦ ਰਾਮ ਦਾ ਕਹਿਰ ਮਸ਼ਹੂਰ ਸੀ ਕਿ ਉਸ ਰਾਤ ਕੀ ਕੁਝ ਨਹੀਂ ਹੋਇਆ ਹੋਵੇਗਾ। ਦੁਸ਼ਮਣ ਚਾਹੁੰਦਾ ਸੀ ਕਿ ਪਤੇ ਮਿਲ ਜਾਣ, ਪਰ ਗੁਰੂ ਦੇ ਲਾਲਾਂ ਨੇ ਸਰੀਰ ਦੇ ਟੁਕੜੇ ਮਨਜ਼ੂਰ ਕਰ ਲਏ, ਪਰ ਜ਼ੁਬਾਨ ਨਹੀਂ ਖੋਲੀ। ਉਹਨਾਂ ਨੇ ਚੁੱਪਚਾਪ ਸ਼ਹਾਦਤ ਦਾ ਜਾਮ ਪੀਤਾ ਅਤੇ ਸਾਬਿਤ ਕਰ ਦਿੱਤਾ ਕਿ ਸਿੱਖ ਦਾ ਸਰੀਰ ਖਤਮ ਹੋ ਸਕਦਾ ਹੈ, ਪਰ ਅਣਖ ਨਹੀਂ। Bhai Darshan Singh Takhanwadh ਅੱਜ ਸਰੀਰਕ ਤੌਰ ਤੇ ਨਹੀਂ, ਪਰ ਉਹਨਾਂ ਦੀ ਸੋਚ ਅੱਜ ਵੀ ਪੰਜਾਬ ਦੀ ਹਵਾ ਵਿੱਚ ਸਾਹ ਲੈਂਦੀ ਹੈ, ਨੌਜਵਾਨਾਂ ਦੇ ਦਿਲਾਂ ਵਿੱਚ ਧੜਕਦੀ ਹੈ। ਹਰ ਸਾਲ 11 ਮਈ ਨੂੰ ਪਿੰਡ ਤਖਾਣਵੱਧ ਵਿੱਚ ਇਕੱਠੀ ਹੁੰਦੀ ਇਹ ਸੰਗਤ ਇਸ ਗੱਲ ਦੀ ਗਵਾਹ ਹੈ ਕਿ ਕੌਮ ਆਪਣੇ ਸ਼ਹੀਦਾਂ ਨੂੰ ਕਦੇ ਨਹੀਂ ਭੁੱਲਦੀ। ਉਹ ਲੈਫਟੀਨੈਂਟ ਜਨਰਲ ਸਨ, ਪੁੱਤ ਸਨ, ਭਰਾ ਸਨ, ਪਰ ਸਭ ਤੋਂ ਵੱਧ ਉਹ ਮਿਸਾਲ ਸਨ ਜਿਸ ਨੇ ਦੱਸਿਆ ਕਿ ਜਦੋਂ ਗੱਲ ਧਰਮ, ਗੈਰਤ ਅਤੇ ਅਸਲੀਅਤ ਦੀ ਹੋਵੇ ਤਾਂ ਸਿਰ ਦੀ ਪਰਵਾਹ ਨਹੀਂ ਕੀਤੀ ਜਾਂਦੀ। ਉਹਨਾਂ ਦਾ ਜੀਵਨ ਇੱਕ ਇਤਿਹਾਸਿਕ ਦਸਤਾਵੇਜ਼ ਹੈ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਕਰਵਾਵੇਗਾ ਕਿ ਅਸੀਂ ਕੌਣ ਹਾਂ, ਸਾਡਾ ਵਿਰਸਾ ਕੀ ਹੈ। ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਇਹ ਸਾਡਾ ਛੁਪਾਇਆ ਗਿਆ ਇਤਿਹਾਸ ਹੈ, ਇਸ ਨੂੰ ਜ਼ਿੰਦਾ ਰੱਖਣਾ ਜ਼ਰੂਰੀ ਹੈ। ਇਹ ਤੁਹਾਡਾ ਆਪਣਾ ਪਲੇਟਫਾਰਮ ਹੈ, ਇਸ ਨੂੰ ਫੋਲੋ ਕਰੋ ਤਾਂ ਜੋ ਹਰ ਸ਼ਹੀਦ ਦਾ ਸੱਚ ਸਾਹਮਣੇ ਆ ਸਕੇ, ਜਿਨ੍ਹਾਂ ਨੇ ਸਾਡੇ ਲਈ ਆਪਣਾ ਅੱਜ ਕੁਰਬਾਨ ਕੀਤਾ। Waheguru Ji Ka Khalsa, Waheguru Ji Ki Fateh.